ਦੋਸਤੋ, ਸਤਿ ਸ੍ਰੀ ਅਕਾਲ। ਮੈਂ ਕਾਫੀ ਥੋੜ੍ਹੇ ਜਿਹੇ ਸਮੇਂ ਬਾਅਦ ਵੀਡੀਓ ਅਪਲੋਡ ਕਰਨ ਲੱਗਿਆ। ਇਹ ਮੇਰਾ ਵੀਡੀਓ ਅਪਲੋਡ ਕਰਨ ਦਾ ਲੇਟ ਹੋਣ ਦਾ ਕਾਰਨ ਹੈ ਕਿ ਮੈਂ ਇੱਕ ਕੰਮ ਦੇ ਵਿੱਚ ਵੜ ਗਿਆ ਸੀਗਾ। ਮੈਂ ਇੱਕ ਦੱਸ ਦਿਆਂ ਆਪਣੇ ਮਿੱਤਰ ਪਿਆਰਿਆਂ ਨੂੰ, ਮੈਂ ਗੱਡੀ ਖਰੀਦੀ ਆ ਮਹਿੰਦਰਾ ਪਿਕਅਪ। ਇਸ ਵੀਡੀਓ ਦੇ ਵਿੱਚ ਵੀ ਮੈਂ ਉਸ ਗੱਡੀ ਦਾ ਖਰੀਦਣ ਤੋਂ ਲੈ ਕੇ ਹੁਣ ਤੱਕ ਇੱਕ ਡੇਢ ਦੋ ਮਹੀਨੇ ਚਲਾਉਣ ਤੱਕ ਦਾ ਐਕਸਪੀਰੀਅੰਸ ਜਿਹਾ ਰਿਹਾ ਜਿਹੜਾ ਮੇਰਾ, ਉਹ ਸ਼ੇਅਰ ਕਰਨਾ ਵਾ। ਵੈਸੇ ਮੈਂ ਆਪਣੇ ਕੰਮ ਕੀਤੇ ਦੇ ਜੋ ਹੈਗੇ ਆ ਮੇਰੇ ਚੱਲ ਰਹੇ ਆ, ਮੇਰਾ ਘੁੰਮਣ ਫਿਰਨ ਦਾ ਸ਼ੌਕੀਨ ਕਰਕੇ ਮੈਂ ਗੱਡੀ ਖਰੀਦੀ ਆ। ਇਹ ਮੇਰੇ ਕਾਫੀ ਲੰਮੇ ਸਮੇਂ ਤੋਂ ਮੇਰਾ ਇੱਕ ਸੋਚਿਆ ਹੋਇਆ ਸੀਗਾ ਕਿ ਯਾਰ ਮੈਂ ਇਹ ਗੱਡੀ ਖਰੀਦਾਂ, ਮੈਨੂੰ ਵਧੀਆ ਲੱਗਦੀ ਸੀ ਉਹ ਗੱਡੀ ਤੇ ਉਹ ਮੈਂ ਉਹ ਖਰੀਦੀ। ਮੈਂ ਛੇ ਮਹੀਨੇ ਪਹਿਲਾਂ ਇਸ ਗੱਡੀ ਖਰੀਦਣ ਲਈ ਵਰਕ ਕਰਨਾ ਸ਼ੁਰੂ ਕੀਤਾ ਸੀਗਾ। ਜਦੋਂ ਮੈਂ ਇਹ ਗੱਡੀ ਖਰੀਦਣ ਬਾਰੇ ਸੋਚਿਆ ਸੀਗਾ, ਮੇਰੇ ਦਿਮਾਗ ਦੇ ਵਿੱਚ ਇਹ ਖਿਆਲਾਤ ਸੀਗੇ ਕਿ ਮੈਂ ਇਹ ਗੱਡੀ ਪੰਜ ਤੋਂ ਛੇ ਲੱਖ ਰੁਪਇਆ ਖਰਚਾ, ਮੈਨੂੰ ਪੰਜ ਤੋਂ ਛੇ ਲੱਖ ਰੁਪਏ ਦੀ ਗੱਡੀ ਵਧੀਆ ਮਿਲ ਜੂਗੀ। ਮੈਂ ਸੈਕਿੰਡ ਹੈਂਡ ਗੱਡੀ, ਚੱਲਦੀ ਗੱਡੀ ਖਰੀਦਣੀ ਸੀਗੀ। ਜਦੋਂ ਮੈਂ ਫਸਟ ਮੇਰਾ ਸਟੈਪ ਸੀਗਾ, ਮੈਂ ਜਿਹਦੀਆਂ ਇੱਥੇ ਜਗਰਾਉਂ ਦੇ ਵਿੱਚ ਗੱਡੀਆਂ ਖੜਦੀਆਂ ਨੇ ਉਹਨਾਂ ਕੋਲੇ ਗਿਆ। ਉਹਨਾਂ ਨੇ ਮੈਨੂੰ ਦੱਸੀਆਂ ਗੱਡੀਆਂ, ਕਹਿੰਦੇ ਗੱਡੀ ਲੈ ਲਓ, ਤੁਹਾਨੂੰ ਜਾਂ ਮੋਗੇ ਮੰਡੀ ਤੋਂ ਮਿਲ ਜੂਗੀ ਜਾਂ ਲੁਧਿਆਣੋਂ ਮਿਲ ਜੂਗੀ, ਅਸੀਂ ਵੀ ਤੁਹਾਨੂੰ ਗੱਡੀਆਂ ਦੱਸ ਦਾਂਗੇ। ਇੱਥੇ ਇੱਕ ਨਵੀਂ ਮੈਂ ਨਵਾਂ ਸਟੈਪ ਪੱਟਿਆ ਸੀਗਾ ਗੱਡੀ ਖਰੀਦਣ ਦਾ ਫਸਟ। ਫਿਰ ਮੈਨੂੰ ਸਰਚ ਕੀਤੀ ਮੈਂ YouTube ਤੇ, ਮਿੱਤਰ ਪਿਆਰਿਆਂ ਨਾਲ ਗੱਲਾਂ ਬਾਤਾਂ ਕੀਤੀਆਂ, ਮੈਨੂੰ ਪਤਾ ਲੱਗਿਆ ਇਹ ਗੱਡੀ ਦੀ ਸ਼ੋਅ ਇੱਕ ਹੀ ਆ, ਦੇਖਣ ਨੂੰ ਸਾਰੀਆਂ ਇੱਕ ਹੀ ਆ, ਪਰ ਇਹਦੇ ਵੇਰੀਐਂਟ ਕਈ ਨੇ, ਚਾਰ ਪੰਜ ਵੇਰੀਐਂਟ ਨੇ ਇਹਨਾਂ ਦੇ। ਜਿਵੇਂ ਮੈਂ ਤੁਹਾਨੂੰ ਦੱਸ ਦਿਆਂ, ਜ਼ਿਆਦਾਤਰ ਪਾਪੂਲਰ ਗੱਡੀ ਹੈ ਜਿਹੜੀ ਉਹ ਇੱਕ ਪੁਆਇੰਟ ਤਿੰਨ, ਜਿਹੜੀ ਤੇਰਾਂ ਕੁਆਂਟਲ ਤੱਕ ਪਾਸ ਆ ਗੱਡੀ, ਉਹ ਗੱਡੀ ਜ਼ਿਆਦਾ ਪਾਪੂਲਰ ਆ। ਤੇ ਜਿਹੜੀ ਇਹਦੇ ਵਿੱਚ ਪੂਰੀ ਬੈਸਟ ਗੱਡੀ ਚੱਲਦੀ ਆ, ਉਹ ਗੱਡੀ ਹੈਗੀ ਆ ਇੱਕ ਪੁਆਇੰਟ ਸੱਤ। ਇਹ ਇੱਕ ਪੁਆਇੰਟ ਸੱਤ ਜਿਹੜਾ ਅੱਜ ਤੋਂ ਛੇ ਮਹੀਨੇ ਪਹਿਲਾਂ ਦਾ ਸਮਾਂ ਵਾ, ਉਦੋਂ ਤੱਕ ਉਸ ਗੱਡੀ ਦੀ ਪੂਰੀ ਚੜ੍ਹਾਈ ਸੀਗੀ। ਉਹ ਸਤਾਰਾਂ ਕੁਆਂਟਲ ਪਾਸ ਸੀਗੀ, ਨੌਂ ਫੁੱਟ ਉਹਦੀ ਬਾਡੀ ਸੀਗੀ। ਮੈਂ ਇੱਕ ਡਿਸੀਜਨ ਲੈ ਲਿਆ ਕਿ ਇੱਕ ਪੁਆਇੰਟ ਸੱਤ ਗੱਡੀ ਲਈ ਜਾਵੇ ਪੁਰਾਣੀ, ਕਿਉਂਕਿ ਇੱਕ ਪੁਆਇੰਟ ਤਿੰਨ ਹੈ ਜਿਹੜੀ ਗੱਡੀ, ਉਹਦੇ ਟਾਇਰ ਵੀ ਛੋਟੇ ਆ, ਬਾਡੀ ਵੀ ਅੱਠ ਫੁੱਟ ਆ, ਗੱਡੀ ਵੀ ਬਹੁਤ ਛੋਟੀ ਆ। ਪਰ ਬਹੁਤ ਵੱਡਾ ਭੁਲੇਖਾ ਰਹਿ ਜਾਂਦਾ ਇੱਥੇ, ਇੱਕ ਗੱਡੀ ਦੀ ਸ਼ੇਪ ਆ ਜਿਹੜੀ ਲਗਭਗ ਸੇਮ ਆ, ਉਹ ਗੱਡੀ ਦੀ ਜਿਹੜੀ ਕੀਮਤ ਆ ਇੱਕ ਪੁਆਇੰਟ ਸੱਤ ਨਾਲੋਂ ਦੋ ਲੱਖ ਰੁਪਏ ਸਸਤੀ ਆ ਗੱਡੀ। ਇਹ ਮੈਂ ਤੁਹਾਨੂੰ ਦੱਸਦਾ ਗੱਲ, ਜਦੋਂ ਜਿਹੜੇ ਵੀ ਵੀਰ ਨੇ ਗੱਡੀ ਖਰੀਦਣੀ ਹੁੰਦੀ ਆ, ਜ਼ਿਆਦਾਤਰ ਇਸ ਗੱਡੀ ਨੂੰ ਜਾਂ ਤਾਂ ਵਪਾਰੀ ਆਪਦੇ ਕੰਮ ਲਈ ਖਰੀਦੂਗਾ ਜਾਂ ਇਸ ਗੱਡੀ ਨੂੰ ਉਹ ਬੰਦਾ ਖਰੀਦੂਗਾ ਜਿਹਨੇ ਭਾੜਾ ਲਾਉਣਾ ਵਾ, ਕਿਰਾਇਆ ਢੋਣਾ ਵਾ ਜਾਂ ਵਰਕ ਕਰਨਾ ਵਾ। ਗੱਡੀ ਲਈ ਜੇ ਤੁਸੀਂ ਕਿਰਾਇਆ ਢੋਣ ਲਈ ਲੈਣੀ ਹੈ ਗੱਡੀ ਇਹ, ਤੁਹਾਡੇ ਕੋਲੇ ਮਗਰਲੇ ਘੱਟੋ ਘੱਟ ਨਹੀਂ ਪੰਜ ਸੱਤ ਸਾਲ ਦਾ ਐਕਸਪੀਰੀਅੰਸ ਚਾਹੀਦਾ ਵਾ ਤੁਹਾਨੂੰ। ਤੁਹਾਡੀ ਮਾਰਕੀਟ ਦੇ ਵਿੱਚ ਇੰਨੀ ਕੁ ਮਾਰਕੀਟ ਬਣੀ ਹੋਣੀ ਚਾਹੀਦੀ ਆ, ਤੁਹਾਨੂੰ ਭਾੜਾ ਈਜ਼ੀ ਸੌਖਾ ਮਿਲ ਜਾਵੇ। ਲੱਗਦਾ ਵਾ ਆਪਾਂ ਨੂੰ ਭਾੜਾ ਸੌਖਾ ਮਿਲ ਜਾਂਦਾ ਵਾ ਜਾਂ ਗੱਡੀਆਂ ਚੱਲਦੀਆਂ ਬਹੁਤ ਨੇ, ਪਰ ਉਹਨਾਂ ਬੰਦਿਆਂ ਦੀਆਂ ਗੱਡੀਆਂ ਜ਼ਿਆਦਾ ਚੱਲਦੀਆਂ ਨੇ ਜਿਹੜੇ ਪਿਛਲੇ ਪੰਜ ਸੱਤ ਸਾਲ ਤੋਂ ਜਾਂ ਦਸ ਸਾਲ ਤੋਂ ਇਸ ਲਾਈਨ ਦੇ ਵਿੱਚ ਹੈਗੇ ਨੇ। ਜਿਹੜੇ ਬੰਦੇ ਨੇ ਇਹ ਗੱਡੀ ਨਵੀਂ ਖਰੀਦਣੀ ਆ, ਉਹਨੂੰ ਥੋੜ੍ਹੀਆਂ ਜਿਹੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਵਾ। ਇਹ ਮੈਂ ਇਸ ਵੀਡੀਓ ਦੇ ਵਿੱਚ ਸਾਰੀਆਂ ਪਰੇਸ਼ਾਨੀਆਂ ਨੇ ਜਿਹੜੀਆਂ, ਸਾਰੀਆਂ ਗੱਲਾਂ ਬਾਤਾਂ ਨੇ, ਸਾਰੀਆਂ ਮੈਂ ਸ਼ੇਅਰ ਕਰੂੰਗਾ। ਪਹਿਲੀ ਗੱਲ ਤਾਂ ਜਦੋਂ ਆਪਾਂ ਕਿਸੇ ਤੋਂ ਗੱਡੀ ਵਾਲੇ ਤੋਂ ਰਾਏ ਲੈਂਦੇ ਆ ਕਿ ਯਾਰ ਤੁਹਾਡੇ ਕੋਲੇ ਗੱਡੀ ਹੈਗੀ ਆ ਇਹ, ਉਸ ਬੰਦੇ ਨੇ ਇਹ ਕਹਿਣਾ ਵਾ ਯਾਰ ਅਸੀਂ ਤਾਂ ਇਸ ਕੰਮ 'ਚ ਫਸੇ ਹੋਏ ਹਾਂ ਫਸੇ ਹੋਏ ਆ, ਤੁਸੀਂ ਤਾਂ ਨਾ ਫਸੋ, ਤੁਸੀਂ ਰਹਿਣ ਦਿਓ, ਕੋਈ ਹੋਰ ਕੰਮ ਕਰ ਲਓ, ਇਹ ਕੰਮ ਤਾਂ ਬਸ ਅਸੀਂ ਤਾਂ ਇਸੇ ਕੰਮ ਜੋਗੇ ਬਣ ਕੇ ਰਹਿ ਗਏ। ਇਹਦੇ 'ਚ ਦੋ ਪੱਖ ਨੇ। ਇੱਕ ਤਾਂ ਇਹ ਪੱਖ ਆ, ਉਹ ਗੱਲ ਸਹੀ ਵੀ ਕਹਿੰਦੇ ਆ ਤੇ ਗਲਤ ਵੀ ਕਹਿੰਦੇ ਆ। ਗਲਤ ਇਹ ਆ ਕਿਉਂਕਿ ਜਿਹੜੇ ਬੰਦੇ ਕੋਲੇ ਨੌਲੇਜ ਨਹੀਂ ਹੈਗੀ ਜਾਂ ਐਜੂਕੇਸ਼ਨ ਨਹੀਂ ਹੈਗੀ, ਉਹ ਬੰਦਾ ਵਾਕਈ ਇਸ ਲਾਈਨ ਦੇ ਵਿੱਚ ਫਸਦਾ ਵਾ। ਜ਼ਿਆਦਾਤਰ ਮੇਰੀ ਗੱਲ ਮਾਈਂਡ ਨਾ ਕਰਿਓ, ਮਹਿਸੂਸ ਨਾ ਕਰਿਓ, ਮੈਂ ਦੱਸਣ ਲੱਗਿਆ, ਜਿਹੜੀ ਲੇਬਰ ਤਬਕਾ ਵਾ ਉਹ ਇਸ ਗੱਡੀ ਬਾਰੇ ਖਰੀਦਦਾ ਵਾ। ਉਹਨਾਂ ਨੇ ਗੱਡੀ ਖਰੀਦਣੀ ਹੁੰਦੀ ਆ ਪੁਰਾਣੀ ਗੱਡੀ ਬਾਰੇ ਜਦੋਂ ਸੋਚਦੇ ਆ, ਪੁਰਾਣੀ ਗੱਡੀ ਘੱਟੋ ਘੱਟ ਜੇ ਤੁਸੀਂ ਪੰਜ ਸਾਲ ਪੁਰਾਣੀ ਲੈਂਦੇ ਹੋ, ਉਹ ਗੱਡੀ ਤੁਹਾਨੂੰ ਅੱਠ ਲੱਖ ਰੁਪਏ ਤੋਂ ਨੌਂ ਲੱਖ ਰੁਪਏ ਦੀ ਮਿਲੂਗੀ, ਸੱਤ ਲੱਖ, ਅੱਠ ਲੱਖ। ਇਹ ਅਮਾਉਂਟ ਦੱਸਦੇ ਆ ਕਿਉਂਕਿ ਗੱਡੀ ਵੇਚਦੇ ਉਹ ਬੰਦੇ ਨੇ ਜਿਹੜੇ ਵਪਾਰੀ ਆ, ਘਰੋਂ ਛੇਤੀ ਗੱਡੀ ਨਹੀਂ ਮਿਲਦੀ ਕਿਸੇ ਦੇ। ਫਿਰ ਜਿਹੜੇ ਵਪਾਰੀ ਨੇ ਉਹਨਾਂ ਨੇ ਜਿਹੜਾ ਲੋਨ ਕਰਵਾ ਕੇ ਦੇਣਾ ਹੁੰਦਾ ਵਾ, ਉਹ ਪ੍ਰਾਈਵੇਟ ਫਾਈਨਾਂਸ ਤੋਂ ਕਰਵਾ ਕੇ ਦੇਣਾ ਹੁੰਦਾ ਵਾ। ਉਹਦਾ ਜਿਹੜਾ ਵਿਆਜ ਹੁੰਦਾ ਲਗਭਗ ਪੰਦਰਾਂ ਪੰਦਰਾਂ ਅਠਾਰਾਂ ਪਰਸੈਂਟ ਹੁੰਦਾ ਵਾ। ਫਿਰ ਇੱਥੇ ਇੱਕ ਬਹੁਤ ਵੱਡੀ ਮੇਰੇ ਵੀਰ ਗੱਡੀ ਖਰੀਦਣ ਵਾਲੇ ਗਲਤੀ ਕਰਦੇ ਆ, ਜਿਹੜੀ ਡਾਊਨ ਪੇਮੈਂਟ ਕਰਦੇ ਆ ਉਹ ਲੱਖ ਰੁਪਈਆ ਕਰਦੇ ਆ। ਜਿਹੜਾ ਪਿੱਛੇ ਅਮਾਉਂਟ ਬਚਦੀ ਆ ਉਹ ਜੇ ਮੰਨ ਲਓ ਅੱਠ ਲੱਖ ਦਾ ਤੁਹਾਡਾ ਡੀਲ ਹੋਈ ਆ, ਸੱਤ ਲੱਖ ਰੁਪਈਆ ਬਚ ਗਈ। ਸੱਤ ਲੱਖ ਤੇ ਪੰਜ ਸਾਲ ਦਾ ਲੋਨ ਕਰਵਾ ਲਿਆ, ਡੇਢ ਪਰਸੈਂਟ ਫਲੈਟ ਵਿਆਜ ਲੱਗ ਗਿਆ ਅਠਾਰਾਂ ਪਰਸੈਂਟ। ਅਠਾਰਾਂ ਪਰਸੈਂਟ ਜੇ ਫਲੈਟ ਆ, ਉਹ ਛੱਤੀ ਪਰਸੈਂਟ ਹੋ ਗਿਆ, ਜਾਣੀ ਤੇ ਅਸੀਂ ਮੰਨ ਕੇ ਚੱਲੋ ਢਾਈ ਰੁਪਈਏ। ਇਹ ਮੋਸਟਲੀ ਗੱਲ ਹੈਗੀ ਆ, ਜ਼ਿਆਦਾਤਰ ਉਹ ਗੱਡੀਆਂ ਫੇਲ ਹੀ ਹੁੰਦੀਆਂ ਨੇ, ਜਾਂ ਉਹ ਫਾਈਨੈਂਸਰ ਫੜਦੇ ਆ, ਜਾਂ ਬੰਦਾ ਕੋਈ ਮਾੜੇ ਕੰਮਾਂ ਦੇ ਵਿੱਚ ਵੜਦਾ ਵਾ ਕਿਸ਼ਤਾਂ ਲਾਹੁਣ ਦੀ ਖਾਤਰ, ਜਾਂ ਬਹੁਤ ਜ਼ਿਆਦਾ ਹਾਰਡ ਵਰਕ ਕਰਦਾ ਵਾ।
ਐਜੂਕੇਸ਼ਨ ਦੀ ਕਮੀ ਹੁੰਦੀ ਆ, ਬੰਦਾ ਕੈਲਕੂਲੇਸ਼ਨ ਨਹੀਂ ਕਰਦਾ, ਇਹਨਾਂ ਚੀਜ਼ਾਂ 'ਚ ਫਸ ਜਾਂਦਾ ਵਾ। ਪਹਿਲੀ ਗੱਲ ਤਾਂ ਉਹਨਾਂ ਨਾਲ ਇੱਕ ਇਹ ਬਹੁਤ ਵੱਡੀ ਠੱਗੀ ਵੱਜਦੀ ਆ। ਜਿਹੜੀ ਗੱਡੀ ਨਵੀਂ ਸਾਢੇ ਨੌਂ ਲੱਖ ਰੁਪਏ ਦੀ ਆ, ਉਹ ਗੱਡੀ ਪੰਜ ਸਾਲ ਪੁਰਾਣੀ ਉਹਨਾਂ ਨੂੰ ਅੱਠ ਲੱਖ ਰੁਪਏ ਦੀ ਮਿਲ ਰਹੀ ਆ, ਸਾਢੇ ਸੱਤ ਲੱਖ ਰੁਪਏ ਦੀ ਮਿਲ ਰਹੀ ਆ। ਪੰਜ ਸਾਲ ਪੁਰਾਣੀ ਗੱਡੀ, ਪੰਜ ਸਾਲ ਪੂਰੀ ਹੰਢਾਈ ਹੁੰਦੀ ਆ ਬੰਦੇ ਨੇ ਗੱਡੀ, ਗੱਡੀ ਪੂਰੀ ਦੱਬ ਕੇ ਵਾਹੀ ਹੁੰਦੀ ਆ। ਡੇਢ ਲੱਖ ਰੁਪਈਆ ਸਸਤੀ ਗੱਡੀ ਵੇਚ ਵਿਕਦੀ ਆ ਉਹਨਾਂ ਦੀ, ਜਿਹੜੇ ਨਵੀਂ ਖਰੀਦੀ ਹੁੰਦੀ ਆ ਨਵੀਂ ਕੀਮਤ ਨਾਲੋਂ। ਇੱਥੇ ਉਹਨਾਂ ਨਾਲ ਠੱਗੀ ਵੱਜੀ। ਦੂਜੀ ਠੱਗੀ ਜਿਹੜੀ ਵੱਜਦੀ ਆ ਇੰਟਰਸਟ ਦੇ ਵਿੱਚ, ਵਿਆਜ ਦੇ ਵਿੱਚ। ਜ਼ਿਆਦਾਤਰ ਮੈਂ ਕੰਪਨੀਆਂ ਦੇ ਨਾਂ ਨਹੀਂ ਲਵਾਂਗਾ ਇੱਥੇ, ਬਹੁਤ ਕੰਪਨੀਆਂ ਦੇਖਿਓ ਜਿਨ੍ਹਾਂ ਦੀਆਂ ਅਕਸਰ ਬੋਲੀਆਂ ਨਿਲਾਮੀ ਕਰਾਉਂਦੀਆਂ ਨੇ ਗੱਡੀਆਂ। ਉਹ ਨਿਲਾਮੀ ਕਰਾਉਣ ਦਾ ਕਾਰਨ ਕੀ ਆ? ਉਹ ਬਹੁਤ ਵੱਡੀ ਅਮਾਉਂਟ, ਬਹੁਤ ਵੱਡੇ ਵਿਆਜ ਤੇ ਲੋਕਾਂ ਨੂੰ ਲੋਨ ਦਿੰਦੀਆਂ ਨੇ, ਖਾਸ ਕਰਕੇ ਪੁਰਾਣੀਆਂ ਗੱਡੀਆਂ ਵੀ ਲੋਨ ਦਿੰਦੀਆਂ ਨੇ। ਮੈਂ ਇੱਥੇ ਕਿਸੇ ਵੀ ਬੈਂਕ ਦਾ ਜਾਂ ਕਿਸੇ ਕੰਪਨੀ ਦਾ ਨਾਂ ਨਹੀਂ ਲੈਂਦਾ, ਤੁਸੀਂ ਬੈਂਕ ਆਪਦੇ ਆਪ ਹੀ ਸਮਝ ਜਾਓਗੇ ਕਿਹੜੀਆਂ ਫਾਈਨੈਂਸ ਕੰਪਨੀਆਂ ਦੀ ਮੈਂ ਗੱਲ ਕਰ ਰਿਹਾ ਵਾਂ। ਚਲੋ ਆਪਾਂ ਨਾਂ ਲੈਣ ਦਾ ਆਪਣੇ ਕੋਲ ਕੋਈ ਅਧਿਕਾਰ ਨਹੀਂ। ਮੈਂ ਲੋਕਾਂ ਨੂੰ ਅਵੇਅਰ ਕਰ ਰਿਹਾ ਵਾਂ, ਜਾਗਰੂਕ ਕਰ ਰਿਹਾ ਜਿੱਥੋਂ ਲੋਕ ਡੁੱਬਦੇ ਆ ਇਸ ਲਾਈਨ ਦੇ ਵਿੱਚ। ਫਿਰ ਦੂਜੇ ਨੰਬਰ ਤੇ, ਫਿਰ ਜਦੋਂ ਪਹਿਲੇ ਤਾਂ ਪੁਰਾਣੀ ਗੱਡੀ 'ਚ ਆਪਾਂ ਠੱਗੀ ਖਾ ਲਈ ਇਹ, ਫਿਰ ਆਪਾਂ ਜਾਂਦੇ ਹਾਂ ਨਵੀਂ ਗੱਡੀ ਵੱਲ। ਜਿਹੜੀ ਨਵੀਂ ਗੱਡੀ ਆ, ਨਵੀਂ ਗੱਡੀ ਦੀ ਤਿੰਨ ਜਾਂ ਚਾਰ ਵੇਰੀਐਂਟ ਆ ਗਏ। ਇੱਕ ਪੁਆਇੰਟ ਤਿੰਨ ਆ ਗਈ, ਇੱਕ ਪੁਆਇੰਟ ਪੰਜ ਆ ਗਈ, ਇੱਕ ਪੁਆਇੰਟ ਸੱਤ ਆ ਗਈ, ਜਿਹੜੀ ਹੁਣ ਨਵੀਂ ਚੱਲ ਰਹੀ ਹੈ ਦੋ ਪੁਆਇੰਟ ਜ਼ੀਰੋ ਆ ਗਈ। ਚਾਰ ਵੇਰੀਐਂਟ ਆ ਗਏ। ਅੱਸੀ ਪਰਸੈਂਟ ਗੱਡੀ ਹੈ ਜਿਹੜੀ ਵਿਕਦੀ ਆ, ਸੱਤਰ ਪਰਸੈਂਟ ਇੱਕ ਪੁਆਇੰਟ ਤਿੰਨ ਵਿਕਦੀ ਆ, ਕਿਉਂਕਿ ਗੱਡੀ ਦੇਖਣ ਨੂੰ ਤਿੰਨੇ ਗੱਡੀਆਂ ਇੱਕੋ ਜਿਹੀਆਂ ਲੱਗਦੀਆਂ ਨੇ। ਜਿਹੜੀ ਇੱਕ ਪੁਆਇੰਟ ਤਿੰਨ ਗੱਡੀ ਆ, ਉਹ ਉਹਦੀ ਕੀਮਤ ਹੈ ਜਿਹੜੀ ਚਾਰ ਲੱਖ ਰੁਪਏ ਸਸਤੀ ਹੈ ਗੱਡੀ ਦੂਜੀ ਗੱਡੀ ਨਾਲੋਂ, ਚਾਰ ਲੱਖ ਰੁਪਏ ਸਸਤੀ ਪੈਂਦੀ ਆ। ਅਗਲਾ ਇਹ ਸੋਚਦਾ ਯਾਰ ਚਾਰ ਲੱਖ ਰੁਪਏ ਮੈਨੂੰ ਦੇਖਣ ਨੂੰ ਤਿੰਨੇ ਗੱਡੀਆਂ ਇੱਕੋ ਜਿਹੀਆਂ ਨੇ, ਕੋਈ ਅਗਲੇ ਨੇ ਕੈਲਕੂਲੇਸ਼ਨ ਨਹੀਂ ਕੀਤੀ ਹੁੰਦੀ, ਆਪਾਂ ਚਾਰ ਲੱਖ ਰੁਪਏ ਐਕਸਟਰਾ ਕਿਉਂ ਲਾਉਣਾ ਵਾ, ਆਪਾਂ ਆਹੀ ਗੱਡੀ ਲੈਂਦੇ ਆ। ਜਦੋਂ ਬੰਦਾ ਇੱਕ ਪੁਆਇੰਟ ਤਿੰਨ ਗੱਡੀ ਲੈਂਦਾ ਵਾ, ਉਹਦੇ ਜਿਹੜੇ ਟਾਇਰ ਆ ਉਹ ਚੌਦਾਂ ਨੰਬਰ ਆ। ਸਭ ਤੋਂ ਪਹਿਲਾਂ ਬੰਦਾ ਆ ਕੇ ਉਸ ਗੱਡੀ ਨੂੰ ਅਪਡੇਟ ਕਰਨ ਦੀ ਕੋਸ਼ਿਸ਼ ਕਰਦਾ, ਜਿਹੜੀ ਗੱਡੀ ਇੱਕ ਪੁਆਇੰਟ ਸੱਤ ਆ ਜਾਂ ਦੋ ਪੁਆਇੰਟ ਜ਼ੀਰੋ ਆ, ਉਹਦੇ ਬਰਾਬਰ ਲੈ ਕੇ ਜਾਣ ਦੀ ਕੋਸ਼ਿਸ਼ ਕਰਦਾ ਵਾ। ਉਹਦੇ ਬਰਾਬਰ ਲੈ ਕੇ ਜਾਣ ਦੇ ਚੱਕਰ ਦੇ ਵਿੱਚ ਬੰਦਾ ਲਗਭਗ ਲੱਖ ਤੋਂ ਡੇਢ ਲੱਖ ਰੁਪਇਆ ਗੱਡੀ ਦੇ ਉੱਤੇ ਖਰਚਦਾ ਵਾ। ਕਿਵੇਂ ਖਰਚਦਾ ਵਾ ਮੈਂ ਤੁਹਾਨੂੰ ਦੱਸਦਾ। ਉਹ ਗੱਡੀ ਦੇ ਟਾਇਰ ਵੱਡੇ ਕਰਦਾ ਵਾ, ਪੰਦਰਾਂ ਨੰਬਰ ਕਰਦਾ ਵਾ, ਰਿਮ ਬਦਲੀ ਕਰਦਾ ਵਾ, ਬਾਡੀ ਨਜਾਇਜ਼ ਵੱਡੀ ਕਰਦਾ, ਕਿਉਂਕਿ ਕੰਪਨੀ ਵੱਲੋਂ ਅੱਠ ਫੁੱਟੀ ਆ ਗਈ, ਉਹਨੇ ਨੌਂ ਫੁੱਟੀ ਸਾਢੇ ਨੌਂ ਫੁੱਟੀ ਕਰਨ ਦੀ ਕੋਸ਼ਿਸ਼ ਕਰਨੀ ਆ। ਲਗਭਗ ਲੱਖ ਡੇਢ ਲੱਖ ਰੁਪਇਆ ਗੱਡੀ ਦੇ ਉੱਤੇ ਲਾ ਦਿੰਦਾ ਵਾ।
ਉਹ ਤੋਂ ਬਾਅਦ ਦੇ ਵਿੱਚ ਸਭ ਤੋਂ ਵੱਡਾ ਲਾਸ ਕੀ ਹੁੰਦਾ ਇੱਥੇ? ਗੱਡੀ ਆਪਣੇ ਤੌਰ ਤੇ ਤਾਂ ਉਹ ਜੁਗਾੜ ਲਾ ਕੇ ਵੱਡੀ ਕਰ ਲੈਂਦਾ ਵਾ, ਪਰ ਕੰਪਨੀ ਦੇ ਤੌਰ ਤੇ ਜਾਂ ਸਰਕਾਰ ਨੇ ਜੋ ਉਹਨੂੰ ਪਾਸਿੰਗ ਦਿੱਤੀ ਆ, ਉਹਦੇ ਤੌਰ ਤੇ ਗੱਡੀ ਉਹ ਉਨੀ ਰਹਿੰਦੀ ਆ। ਗੱਡੀ ਨੂੰ ਜਿਹੜੀ ਕੰਪਨੀ ਨੇ ਬਣਾ ਕੇ ਦਿੱਤਾ ਵਾ, ਉਹਦੀ ਚਾਸੀ ਵੀ ਪਤਲੀ ਆ, ਉਹਦੇ ਪਟਿਆਂ ਦੀ ਗਿਣਤੀ ਤਾਂ ਆਪਾਂ ਵਧਾ ਲੈਂਦੇ ਆ, ਪਰ ਜਿਹੜੀ ਉਹਦੀ ਜਿੱਥੇ ਪਟੇ ਲੱਗੇ ਹੁੰਦੇ ਨੇ ਜਾਂ ਉਹਦੀਆਂ ਐਂਗਲਾਂ ਉਂਗਲਾਂ ਜੋ ਵੀ ਅੰਦਰ ਸਿਸਟਮ ਬਣਿਆ ਹੋਇਆ, ਉਹ ਇੱਕ ਇੱਕ ਪੁਆਇੰਟ ਤਿੰਨ ਤੇਰਾਂ ਕੁਆਂਟਲ ਦੇ ਹਿਸਾਬ ਨਾਲ ਬਣਿਆ ਹੋਇਆ। ਅਸੀਂ ਉਸ ਚੀਜ਼ ਨੂੰ ਅਪਡੇਟ ਨਹੀਂ ਕਰ ਸਕਦੇ। ਇੱਥੇ ਅਸੀਂ ਟਾਇਰ ਵੱਡੇ ਕਰ ਲਏ, ਪਟੇ ਵਧਾ ਲਏ, ਬਾਡੀ ਵੱਡੀ ਕਰ ਲਈ, ਪਰ ਚਾਸੀ ਤਾਂ ਅਸੀਂ ਕੁਝ ਨਹੀਂ ਕਰ ਸਕਦੇ। ਇਸ ਕਰਕੇ ਉਹ ਗੱਡੀ ਦੇ ਵਿੱਚ ਓਵਰਲੋਡ ਕਰਨ ਦੀ ਕੋਸ਼ਿਸ਼ ਕਰਦੇ ਆ, ਫਿਰ ਉਹ ਗੱਡੀ ਦਬਦੀ ਵੀ ਆ। ਕਈਆਂ ਮਿੱਤਰ ਪਿਆਰਿਆਂ ਦੀ ਗੱਡੀ ਦੀ ਚਾਸੀ ਵੀ ਕਰੈਕ ਹੁੰਦੀ ਆ, ਚਾਸੀ ਵੀ ਕਰੈਕ ਹੁੰਦੀ ਆ ਤੇ ਗੱਡੀ ਦਬਦੀ ਵੀ ਆ ਤੇ ਗੱਡੀ ਉਹ ਉੱਥੇ ਫੇਲ ਹੁੰਦੀ ਆ। ਫਿਰ ਫਿਰ ਦੂਜੇ ਨੰਬਰ ਤੇ ਉੱਥੇ ਇੱਕ ਪੁਆਇੰਟ ਸੱਤ ਜਿਹੜੀਆਂ ਉੱਪਰਲੀਆਂ ਗੱਡੀਆਂ ਨੇ, ਉਹ ਬਹੁਤ ਓਵਰਲੋਡ ਲੈ ਕੇ ਚੱਲਦੀਆਂ ਨੇ। ਫਿਰ ਜਿਹੜਾ ਇੱਕ ਪੁਆਇੰਟ ਤਿੰਨ ਜਿਹਨੇ ਗੱਡੀ ਲਈ ਆ, ਉਹ ਵੀ ਕੋਸ਼ਿਸ਼ ਕਰਦਾ ਵਾ ਕਿ ਮੈਂ ਵੀ ਉਹਨਾਂ ਦੇ ਜਿੰਨਾ ਮਾਲ ਪਾਵਾਂ, ਕਿਉਂਕਿ ਗੱਡੀਆਂ ਦੇਖਣ ਨੂੰ ਤਿੰਨੇ ਇੱਕੋ ਜਿਹੀਆਂ ਲੱਗਦੀਆਂ ਨੇ, ਤਿੰਨਾਂ ਦੇ ਵਿੱਚ ਅਸੀਂ ਤਾਂ ਇੰਨਾ ਮਾਲ ਪਾ ਲੈਂਦੇ ਆ। ਲੋਕ ਫੁਕਰਪੁਣੇ ਦੇ ਵਿੱਚ ਆ ਕੇ, ਹੋਸੇਪਨ ਦੇ ਵਿੱਚ ਆ ਕੇ ਉਹਦੇ 'ਚ ਲੋਡ ਵੱਧ ਮਾਲ ਕਰਦੇ ਆ ਇੱਕ ਪੁਆਇੰਟ ਤਿੰਨ ਦੇ ਵਿੱਚ, ਪਰ ਉਹ ਸਿਰੇ ਦੀ ਬੇਵਕੂਫੀ ਆ। ਉਹ ਇੱਕ ਪੁਆਇੰਟ ਤਿੰਨ ਜਿਹੜੀ ਗੱਡੀ ਹੈ, ਇੱਕ ਲੋਕਲ ਲਾਈਟ weight, ਛੋਟਾ weight ਲੈ ਕੇ ਲੋਕਲ ਸ਼ਹਿਰ ਦੇ ਵਿੱਚ ਘੁੰਮਣ ਵਾਲੀ ਗੱਡੀ ਆ ਉਹ। ਫਿਰ ਉਸ ਤੋਂ ਬਾਅਦ ਵਿੱਚ ਆਉਂਦੀ ਆ, ਇਹ ਆਪਾਂ ਬੇਵਕੂਫੀ ਕਰ ਲਈ, ਫਿਰ ਬੰਦਾ ਇਸ ਗੱਡੀ ਦੇ ਵਿੱਚ ਟੁੱਟਦਾ ਵਾ। ਫਿਰ ਇੱਕ ਚੀਜ਼ ਹੋਰ ਤੁਹਾਨੂੰ ਦੱਸਦਾ ਮੈਂ ਗੱਲ, ਇਹ ਗੱਡੀ ਕੰਪਨੀ ਵਾਲੇ ਜ਼ੀਰੋ ਨੰਬਰ ਜ਼ੀਰੋ ਫਾਈਨੈਂਸ ਤੇ ਚਲਾ ਦਿੰਦੇ ਆ, ਕੋਈ ਪੈਸਾ ਨਹੀਂ ਤੁਸੀਂ ਦੇਣਾ। ਮੈਂ ਕਿਸੇ ਮਿੱਤਰ ਪਿਆਰੇ ਨੂੰ ਮਿਲੂੰਗਾ, ਮਿਲਿਆ ਵਾਂ, ਜਿਹੜਾ ਗੱਡੀ ਸੇਲ ਕਰ ਰਿਹਾ ਸੀਗਾ, ਉਹ ਗੱਡੀ ਜ਼ੀਰੋ ਫਾਈਨੈਂਸ ਤੇ ਲੈ ਕੇ ਆਇਆ ਹੋਇਆ ਸੀਗਾ। ਉਹਨੇ ਆ ਕੇ ਜ਼ੀਰੋ ਫਾਈਨੈਂਸ ਦੀ ਗੱਡੀ ਲੈ ਕੇ ਦੋ ਲੱਖ ਰੁਪਇਆ ਗੱਡੀ ਦੇ ਉੱਤੇ ਲਾ ਕੇ ਗੱਡੀ ਨੂੰ ਅਪਡੇਟ ਕਰਤਾ ਸੀਗਾ। ਹੁਣ ਉਹ ਬੰਦੇ ਦੀਆਂ ਕਿਸ਼ਤਾਂ ਟੁੱਟੀਆਂ ਹੋਈਆਂ ਸੀਗੀਆਂ, ਗੱਡੀ ਬੰਦਾ ਸੇਲ ਕਰ ਰਿਹਾ ਸੀ। ਮੈਂ ਇੱਕ ਗੱਲ ਇੱਥੇ ਦੱਸਾਂ ਦੱਸਦਾ ਗੱਡੀ ਸੇਲ ਕਿਵੇਂ ਕਰ ਰਿਹਾ ਸੀ। ਬੰਦੇ ਨੇ ਤਿੰਨ ਸਾਲ ਗੱਡੀ ਚਲਾਈ, ਤਿੰਨ ਸਾਲ ਗੱਡੀ ਚਲਾ ਕੇ ਗੱਡੀ ਉਹਨੇ ਬੰਦੇ ਨੇ ਛੇ ਸਾਢੇ ਛੇ ਲੱਖ ਦੀ ਲਈ ਸੀ, ਉਦੋਂ ਅੱਠ ਲੱਖ ਰੁਪਇਆ ਗੱਡੀ ਦੇ ਉੱਤੇ ਲਾਤਾ ਸੀਗਾ। ਅੱਜ ਜਦੋਂ ਹੁਣ ਜਾ ਕੇ ਉਹਨੂੰ ਮੈਂ ਗੱਡੀ ਦੀ ਕੀਮਤ ਪੁੱਛੀ, ਬੰਦੇ ਨੇ ਮੇਰੇ ਤੋਂ ਛੇ ਲੱਖ ਰੁਪਇਆ ਮੰਗਿਆ, ਇਹ ਦੋ ਲੱਖ ਰੁਪਇਆ ਮੰਗਿਆ। ਕਹਿੰਦਾ ਦੋ ਲੱਖ ਰੁਪਇਆ ਮੈਨੂੰ ਦੇ ਦਿਓ, ਛੇ ਲੱਖ ਰੁਪਇਆ ਮੇਰਾ ਪੂਰਾ ਦਾ ਪੂਰਾ ਲੋਨ ਲੈ ਲਓ, ਤੁਸੀਂ ਲੋਨ ਦੀਆਂ ਕਿਸ਼ਤਾਂ ਤਾਰ ਲਿਓ। ਲਗਭਗ ਵੀਹ ਹਜ਼ਾਰ ਰੁਪਇਆ ਉਹਦੀ ਕਿਸ਼ਤ ਸੀਗੀ ਗੱਡੀ ਦੀ, ਛੇ ਲੱਖ ਰੁਪਇਆ ਲੋਨ ਖੜਾ ਸੀ ਉੱਥੇ। ਹੁਣ ਅੱਠ ਲੱਖ ਰੁਪਏ ਦੀ ਗੱਡੀ ਨਵੀਂ ਆ, ਅੱਠ ਲੱਖ ਰੁਪਏ ਦੀ ਸਾਨੂੰ ਉਹ ਮਿਲ ਰਹੀ ਆ। ਉਹ ਗੱਡੀ ਬੰਦੇ ਦੀ ਵਿਕੀ ਨਹੀਂ, ਅਕਸਰ ਨੂੰ ਬੰਦੇ ਨੂੰ ਉਹ ਆਪ ਆਪ ਨੂੰ ਹੀ ਉਹ ਗੱਡੀ ਚਲਾਉਣੀ ਪਈ, ਕਿਉਂਕਿ ਜੇ ਉਹ ਗੱਡੀ ਵੇਚਦਾ ਸੀਗਾ, ਮੈਂ ਐਕਚੁਅਲ ਦੇ ਵਿੱਚ ਉਹਦੀ ਗੱਡੀ ਦੀ ਕੀਮਤ ਸਾਢੇ ਪੰਜ ਲੱਖ ਰੁਪਏ ਲਾਈ ਸੀਗੀ। ਉਹ ਬਾਈ ਮਾਡਲ ਗੱਡੀ ਸੀ।
ਸਾਢੇ ਪੰਜ ਲੱਖ ਦੀ ਗੱਡੀ ਮੈਂ ਮੰਨੀ ਸੀ, ਕਿਉਂਕਿ ਪਰ ਮੇਰਾ ਗੱਡੀ ਲੈਣ ਦਾ ਉਹਦਾ ਵਿਚਾਰ ਕੋਈ ਨਹੀਂ ਸੀ, ਪਰ ਮੈਂ ਗੱਡੀ ਦੇਖੀ ਸੀਗੀ, ਗੱਡੀ ਦੀ ਮੈਂ ਕੀਮਤ ਮੈਨੂੰ ਲਾਉਣੀ ਪੈਣੀ ਸੀਗੀ, ਪਰ ਮੈਂ ਤੱਕ ਲਈ ਸੀਗੀ ਜੇ ਸਾਢੇ ਪੰਜ ਲੱਖ ਕਹਿੰਦਾ ਬੰਦਾ ਇਹ, ਸਾਢੇ ਪੰਜ ਲੱਖ ਦੀ ਮੈਂ ਗੱਡੀ ਚੁਕਵਾ ਦੂੰਗਾ ਉਹਦੀ। ਪਰ ਛੇ ਲੱਖ ਵੀਹ ਹਜ਼ਾਰ ਰੁਪਇਆ ਗੱਡੀ ਤੇ ਲੋਨ ਖੜਾ ਸੀ ਉਹਦੇ ਤੇ। ਉਸ ਬੰਦੇ ਨੂੰ ਸਾਢੇ ਪੰਜ ਲੱਖ ਦੀ ਗੱਡੀ ਵੇਚ ਨਹੀਂ ਸੀ ਸਕਦਾ ਉਹ, ਕਿਉਂਕਿ ਉਸ ਬੰਦੇ ਨੇ ਸਾਢੇ ਪੰਜ ਲੱਖ ਜਮ੍ਹਾਂ ਹੋਣਾ ਸੀ, ਬੰਦੇ ਦਾ ਸੱਤਰ ਹਜ਼ਾਰ ਰੁਪਇਆ ਆਪਦੀ ਜੇਬ ਚੋਂ ਬੈਂਕ 'ਚ ਜਮ੍ਹਾਂ ਹੋਣਾ ਸੀ, ਫਿਰ ਗੱਡੀ ਫ੍ਰੀ ਹੋਣੀ ਸੀ। ਫਿਰ ਉਹਦੀਆਂ ਦੋ ਕਿਸ਼ਤਾਂ ਟੁੱਟੀਆਂ ਹੋਈਆਂ ਸੀ, ਉਹਦਾ ਉਹਨੂੰ ਫਾਈਨ ਪੈਣਾ ਸੀਗਾ ਪੰਜ ਹਜ਼ਾਰ, ਦਸ ਹਜ਼ਾਰ ਜੋ ਵੀ ਸੀਗਾ। ਚਲੋ ਇੱਥੇ ਤੱਕ ਇੱਕ ਸਟੋਰੀ ਇਹ ਮੇਰੀ ਪੂਰੀ ਹੋ ਗਈ। ਹੁਣ ਆਪਾਂ ਚੱਲਦੇ ਹਾਂ ਜਦੋਂ ਬੰਦਾ ਨਵੀਂ ਗੱਡੀ ਖਰੀਦਦਾ ਵਾ। ਜਦੋਂ ਨਵੀਂ ਗੱਡੀ ਵੀ ਖਰੀਦਦਾ ਵਾ, ਆਪਣੇ ਮਿੱਤਰ ਪਿਆਰਿਆਂ ਨੂੰ ਕਿਸੇ ਨੂੰ ਇਹ ਨਹੀਂ ਪਤਾ ਹੁੰਦਾ ਜਦੋਂ ਅਸੀਂ ਲੋਨ ਲੈਣਾ ਵਾ ਸਾਡਾ ਸਿਬਲ ਸਕੋਰ ਕੀ ਆ। ਮੇਨ ਜਿਹੜਾ ਲੋਨ ਮੈਟਰ ਕਰਦਾ ਵਾ ਸਿਬਲ ਸਕੋਰ ਤੇ। ਫਿਰ ਇੱਥੇ ਵੀ ਸਾਡੇ ਨਾਲ ਜਿਹੜੀਆਂ ਫਾਈਨੈਂਸ ਕੰਪਨੀਆਂ ਨੇ ਉਹ ਬੜੀ ਤਕੜੀ ਗੇਮ ਖੇਡਦੀਆਂ ਨੇ। ਜੇ ਤੁਹਾਡਾ ਸਿਬਲ ਸਕੋਰ ਡਾਊਨ ਆ, ਉਹ ਤੁਹਾਨੂੰ ਜ਼ਿਆਦਾ ਇੰਟਰਸਟ ਤੇ ਜ਼ਿਆਦਾ ਵਿਆਜ ਤੇ ਲੋਨ ਦੇ ਦਿੰਦੀਆਂ ਨੇ, ਪੰਦਰਾਂ ਪਰਸੈਂਟ, ਚੌਦਾਂ ਪਰਸੈਂਟ, ਸੋਲਾਂ ਪਰਸੈਂਟ। ਉਹ ਤੁਹਾਡੇ ਸਿਬਲ ਸਕੋਰ ਤੇ ਮੈਟਰ ਕਰਦਾ ਵਾ। ਮੇਰਾ ਸਿਬਲ ਸਕੋਰ ਬਹੁਤ ਬੈਸਟ ਸੀਗਾ, ਮੈਨੂੰ ਸਰਕਾਰੀ ਬੈਂਕ ਨੇ ਆਫਰ ਕੀਤਾ ਸੀਗਾ ਲੋਨ, ਪਰ ਸਰਕਾਰੀ ਬੈਂਕ ਦੇ ਆਪ ਦੇ ਅਲੱਗ ਹੀ ਫੰਡੇ ਆ ਉਹ, ਕੁਛ ਇਹੋ ਜਿਹੀਆਂ ਕੰਡੀਸ਼ਨਾਂ ਸੀਗੀਆਂ ਕਿ ਕਦੇ ਵੀ ਸਰਕਾਰੀ ਬੈਂਕ ਤੁਹਾਨੂੰ ਕਿਰਾਇਆ ਲਾਉਣ ਵਾਸਤੇ ਗੱਡੀ ਨਹੀਂ ਦਿੰਦੀ। ਕੋਈ ਵੀ ਬੈਂਕ ਤੁਹਾਨੂੰ ਕਿਰਾਇਆ ਲਾਉਣ ਨੂੰ ਗੱਡੀ ਨਹੀਂ ਦਿੰਦੀ। ਉਹਨਾਂ ਨੇ ਦੇਣਾ ਤੁਸੀਂ ਆਪ ਦਾ ਕੀ ਕੰਮ ਕਰਦੇ ਹੋ, ਉਹਦੇ ਕੰਮ ਦੇ ਆਧਾਰ ਤੇ ਤੁਹਾਨੂੰ ਗੱਡੀ ਮਿਲਣੀ ਆ। ਪਰ ਜਿਹੜੇ ਪ੍ਰਾਈਵੇਟ ਫਾਈਨਾਂਸਰ ਨੇ ਉਹ ਤੁਹਾਨੂੰ ਕਿਰਾਇਆ ਲਾਉਣ ਦੀ ਖਾਤਰ ਉਹਨਾਂ ਨੂੰ ਗੱਡੀ ਦੇ ਦੇਣੀ ਆ, ਮੁੜ ਕੇ ਕਿਸ਼ਤਾਂ ਆਉਣ ਨਾ ਆਉਣ ਉਹ ਬਾਅਦ 'ਚ ਦੇਖੀ ਜਾਊਗੀ। ਜੇ ਤੁਸੀਂ ਬਿਲਕੁਲ ਸਹੀ ਵਿਆਜ ਤੇ ਗੱਡੀ ਲੈਣੀ ਆ, ਤੁਹਾਨੂੰ ਪ੍ਰੋਪਰ ਇਸ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਆ, ਫਿਰ ਤੁਹਾਨੂੰ ਇੱਕ ਬੜਾ ਸੀਮਿਤ ਵਿਆਜ ਲੱਗੂਗਾ ਨੌ ਸਾਢੇ ਨੌ ਪਰਸੈਂਟ ਜਿਹੜਾ ਮੈਨੂੰ ਲੱਗਿਆ ਵਾ। ਤੇ ਕੋਈ ਫਲੈਟ ਨਹੀਂ ਹੈਗਾ, ਇਹ ਰਿਡਿਊਸਿੰਗ ਆ, ਇਹ ਕੱਟਵਾਂ ਵਿਆਜ ਨੂੰ ਆਪਾਂ ਦੇਸੀ ਭਾਸ਼ਾ 'ਚ ਕਹਿ ਲਈਏ। ਜਿਵੇਂ ਜਿਵੇਂ ਤੁਸੀਂ ਅਮਾਉਂਟ ਭਰੀ ਜਾਓਗੇ ਉਵੇਂ ਉਵੇਂ ਤੁਹਾਡਾ ਵਿਆਜ ਘਟੀ ਜਾਊਗਾ। ਫਿਰ ਜਦੋਂ ਆਪਾਂ ਗਰੀਬ ਆਦਮੀ ਜਦੋਂ ਇਹ ਗੱਡੀ ਖਰੀਦਦਾ ਵਾ ਜ਼ਿਆਦਾ ਵਿਆਜ ਤੇ, ਫਿਰ ਉਹ ਕੋਸ਼ਿਸ਼ ਪਹਿਲਾਂ ਤਾਂ ਇੱਕ ਮੈਂ ਤੁਹਾਨੂੰ ਦੱਸ ਕੇ ਹਟਿਆ, ਗੱਡੀ ਉਹ ਖਰੀਦਣ ਦੀ ਕੋਸ਼ਿਸ਼ ਕਰਦਾ ਇੱਕ ਪੁਆਇੰਟ ਤਿੰਨ, ਪਰ ਜਿਹੜੇ ਬੰਦੇ ਐਕਸਪੀਰੀਅੰਸ ਹੋਲਡਰ ਹੁੰਦੇ ਆ, ਜਾਣਕਾਰ ਹੁੰਦੇ ਆ, ਉਹ ਇੱਕ ਪੁਆਇੰਟ ਸੱਤ ਲੈਂਦੇ ਆ ਗੱਡੀ। ਹੁਣ ਜਿਹੜੀ ਲੇਟੈਸਟ ਇਹਨਾਂ ਦੀ ਮਹਿੰਦਰਾ ਦੀ ਗੱਡੀ ਚੱਲ ਰਹੀ ਆ, ਉਹ ਗੱਡੀ ਚੱਲ ਰਹੀ ਆ ਦੋ ਪੁਆਇੰਟ ਜ਼ੀਰੋ ਜਿਹੜੀ ਮੈਂ ਲਈ ਆ। ਦੋ ਪੁਆਇੰਟ ਜ਼ੀਰੋ ਗੱਡੀ ਦੇ ਵਿੱਚ ਥੋੜ੍ਹੀਆਂ ਜਿਹੀ ਇਹਦੇ ਵਿੱਚ ਕਮੀ ਵੀ ਆ ਇੱਕ, ਮੈਂ ਐ ਨਹੀਂ ਕਹਿੰਦਾ ਕਮੀ ਨਹੀਂ ਹੈਗੀ, ਕਮੀ ਇਹਦੇ ਵਿੱਚ ਇਹ ਆ ਕਿ ਜਿਹੜੀ ਆਪਣੀ ਗੌਰਮੈਂਟ ਦੀ ਪਾਲਿਸੀ ਆ, ਤਿੰਨ ਕੁਆਂਟਲ ਤਿੰਨ ਟਨ ਵਜਨ ਤੋਂ ਉੱਪਰ ਦੀ ਗੱਡੀ ਹੈ ਜਿਹੜੀ, ਉਹਨੂੰ ਪਰਮਿਟ ਦੀ ਜ਼ਰੂਰਤ ਨਹੀਂ ਹੈਗੀ। ਜਿਹੜੀ ਤਿੰਨ ਟਨ ਤੋਂ ਉੱਪਰ ਗੱਡੀ ਚਲੀ ਜਾਂਦੀ ਆ ਉਹਨੂੰ ਪੰਜਾਬ ਦਾ ਪਰਮਿਟ ਮਿਲਦਾ ਵਾ, ਜਿਹੜੀ ਤਿੰਨ ਕੁਆਂਟਲ ਤੋਂ ਤਿੰਨ ਟਨ ਤੋਂ ਥੱਲੇ ਆ ਉਹਨੂੰ ਆਲ ਇੰਡੀਆ ਪਰਮਿਟ ਮਿਲ ਜਾਂਦਾ ਵਾ। ਤਿੰਨ ਟਨ ਤੋਂ ਉੱਪਰ ਵਾਲੀ ਜਿਹੜੀ ਗੱਡੀ ਆ ਉਹਨੂੰ ਤਿੰਨ ਪਰਮਿਟ ਆਲ ਇੰਡੀਆ ਲੈਣਾ ਪੈਣਾ ਵਾ। ਹੁਣ ਇੱਕ ਪੁਆਇੰਟ ਸੱਤ ਗੱਡੀ ਆ ਜਿਹੜੀ, ਇਹਨੂੰ ਵੀ ਪਰਮਿਟ ਲੈਣਾ ਪੈਂਦਾ ਵਾ।
ਦੋ ਪੁਆਇੰਟ ਜ਼ੀਰੋ ਗੱਡੀ ਆ ਜਿਹੜੀ, ਇਹਨੂੰ ਵੀ ਪਰਮਿਟ ਆਲ ਇੰਡੀਆ ਦਾ ਲੈਣਾ ਪੈਣਾ ਵਾ। ਜਿਹੜੀ ਇੱਕ ਪੁਆਇੰਟ ਤਿੰਨ ਗੱਡੀ ਆ, ਉਹਨੂੰ ਆਲ ਇੰਡੀਆ ਪਰਮਿਟ ਲੈਣਾ ਨਹੀਂ ਪੈਂਦਾ, ਉਹ ਛੋਟੇ ਹਾਥੀ ਵਾਲੀ ਕੈਟਾਗਰੀ ਚ ਆ ਜਾਂਦੀ ਆ, ਉਹ ਟੈਕਸ ਭਰ ਕੇ ਕਿਸੇ ਵੀ ਸਟੇਟ ਦੇ ਵਿੱਚ ਜਾ ਸਕਦੀ ਆ। ਪਰ ਆਪਣੀ ਚੱਲ ਅੱਗੇ ਗੱਲ ਜੁਦਾ ਵਾ, ਵੱਖਰੀ ਆ, ਆਪਣੀ ਗੱਡੀਆਂ ਜਾਈ ਜਾਂਦੀਆਂ ਨੇ, ਇਕੱਲਾ ਸਟੇਟ ਦਾ ਟੈਕਸ ਭਰ ਦਿਓ, ਪਰਮਿਟ ਦੀ ਬਹੁਤੀ ਜ਼ਿਆਦਾ ਪੁਲਿਸ ਤੰਗ ਨਹੀਂ ਕਰਦੀ ਆਪਾਂ ਨੂੰ। ਚਲੋ ਤੰਗ ਕਰਦੀ ਵੀ ਆ, ਕੋਈ ਸੈਟਿੰਗ ਬੰਦੇ ਦੀ ਬਹਿ ਜਾਂਦੀ ਆ। ਇਸ ਕਰਕੇ ਜੇ ਤੁਸੀਂ ਗੱਡੀ ਲੈਣ ਬਾਰੇ ਸੋਚੋ, ਕਮ ਸੇ ਕਮ ਇੱਕ ਪੁਆਇੰਟ ਸੱਤ ਖਰੀਦੋ। ਫਿਰ ਉਸ ਤੋਂ ਬਾਅਦ ਦੇ ਵਿੱਚ ਜੇ ਤੁਸੀਂ ਤੁਹਾਡਾ ਬਜਟ ਥੋੜਾ ਸਹੀ ਆ, ਦੋ ਪੁਆਇੰਟ ਜ਼ੀਰੋ ਦੇ ਵਿੱਚ ਵੀ ਜਾ ਸਕਦੇ ਜਾ ਸਕਦੇ ਹੋ। ਹੁਣ ਇੱਥੇ ਗੱਲ ਆਉਂਦੀ ਆ, ਮੈਂ ਜਦੋਂ ਗੱਡੀ ਖਰੀਦੀ ਆ, ਮੈਂ ਉਹਦੇ ਵਿੱਚ ਆਲੂਆਂ ਤੇ ਚਲਾਉਣੀ ਸੀਗੀ। ਗਾਂ ਵਾਲੀ ਗੱਲ ਮੈਂ ਤੁਹਾਨੂੰ ਦੱਸਦਾ, ਆਲੂਆਂ ਦਾ ਜਗਰਾਉਂ ਦੇ ਵਿੱਚੋਂ ਆਲੂ ਦਾ ਕੰਮ ਬਹੁਤ ਆ। ਮੇਰੀ ਲਗਾਤਾਰ ਮੈਂ ਡੇਢ ਦੋ ਮਹੀਨੇ ਗੱਡੀ ਆਲੂਆਂ ਤੇ ਚੱਲੀ ਆ। ਮੇਰੀ ਕੰਪਨੀਆਂ ਦੇ ਨਾਲ ਸੈਟਿੰਗ ਹੋ ਗਈ ਸੀ। ਜਦੋਂ ਕੋਈ ਵੀ ਬੰਦਾ ਗੱਡੀ ਖਰੀਦਦਾ, ਹਰੇਕ ਦੀ ਸੈਟਿੰਗ ਹੋ ਜਾਂਦੀ ਆ, ਕਿਉਂਕਿ ਨਵੀਂ ਗੱਡੀ ਨੂੰ ਹਰੇਕ ਬੰਦਾ ਕਿਰਾਇਆ ਵੀ ਦਿੰਦਾ ਵਾ ਤੇ ਵਧੀਆ ਚੱਲਦੀ ਆ ਗੱਡੀ ਵੀ ਆ। ਫਿਰ ਮੈਂ ਸੋਚਿਆ ਯਾਰ ਮੈਂ ਟਾਇਰ ਚੇਂਜ ਕਰਾਂ ਗੱਡੀ ਦੇ, ਟਾਇਰ ਹੈਵੀ ਲੋਡ ਵਾਲੇ ਪਾਵਾਂ। ਮੈਂ ਟਾਇਰਾਂ ਦੀ ਖਾਤਰ ਵੀ ਬੜੀ ਸਰਚ ਕਰੀ। ਦੋ ਤਰ੍ਹਾਂ ਦੇ ਟਾਇਰ ਆਉਂਦੇ ਆ, ਇੱਕ ਟਾਇਰ ਆਉਂਦੇ ਆ ਰੇਡੀਅਲ ਟਾਇਰ ਆਉਂਦੇ ਆ, ਇੱਕ ਆਉਂਦੇ ਆ ਪੱਕੀ ਵੱਡੀ ਗੁੱਡੀ ਦੇ ਟਾਇਰ ਐਮ ਆਰ ਐਫ ਦੇ ਜਿਹੜੇ ਫੇਮਸ ਆ। ਜੇ ਤੁਸੀਂ ਚੱਲਣਾ ਲੰਮਾ, ਫਿਰ ਤਾਂ ਤੁਸੀਂ ਚਲਾਓ ਰੇਡੀਅਲ ਟਾਇਰ। ਜੇ ਤੁਸੀਂ ਲਾਉਣੇ ਆ ਲੋਕਲ ਗੇੜੇ, ਫਿਰ ਤੁਹਾਡੇ ਲਈ ਬਿਹਤਰ ਹੈਗੇ ਆ ਮੋਟੀ ਗੁੱਡੀ ਦੇ ਟਾਇਰ। ਹੁਣ ਮੇਰੇ ਕੋਲੇ ਆਪਸ਼ਨ ਸੀ ਕਿ ਮੈਂ ਚਲਾਉਣਾ ਸੀ, ਲੰਮੀ ਵੀ ਗੱਡੀ ਚਲਾਉਣੀ ਸੀ ਤੇ ਟਾਇਰਾਂ ਤੇ ਵੀ ਚਲਾਉਣੀ, ਲੋਕਲ ਵੀ ਚਲਾਉਣੀ ਸੀ। ਫਿਰ ਮੈਨੂੰ ਥੋੜਾ ਜਿਹਾ ਤਿੰਨ ਚਾਰ ਹਜ਼ਾਰ ਰੁਪਇਆ ਹੋਰ ਐਕਸਟਰਾ ਟਾਇਰਾਂ ਤੇ ਖਰਚਣਾ ਪਿਆ। ਜਿਹੜੇ ਰੇਡੀਅਲ ਹੈਵੀ ਟਾਇਰ ਨੇ ਗੱਡੀ ਦੇ, ਮੈਂ ਚਾਰ ਹਜ਼ਾਰ ਰੁਪਇਆ ਐਕਸਟਰਾ ਦੇ ਕੇ ਉਹ ਪਵਾਏ ਗੱਡੀ ਦੇ ਵਿੱਚ। ਪਰ ਇੱਥੇ ਲੋਕ ਆਪਣੇ ਮਿੱਤਰ ਪਿਆਰੇ ਕਈ ਜਿਨ੍ਹਾਂ ਨੂੰ ਨੌਲੇਜ ਘੱਟ ਆ, ਉਹ ਇਹ ਕਹਿ ਦਿੰਦਾ ਯਾਰ ਤੁਹਾਨੂੰ ਇਹ ਟਾਇਰ ਪਾਉਣ ਦੀ, ਰੇਡੀਅਲ ਟਾਇਰ ਪਾਉਣ ਦੀ ਕੀ ਜ਼ਰੂਰਤ ਸੀ, ਆਪਣੇ ਤਾਂ ਪੱਕੇ ਟਾਇਰ ਚੱਲਦੇ ਆ। ਨੱਬੇ ਪਰਸੈਂਟ ਲੋਕ ਨੇ ਜਿਹੜੇ ਉਹ ਪੱਕੇ ਟਾਇਰ ਹੀ ਪਾਉਂਦੇ ਆ, ਕਿਉਂਕਿ ਉਹਨਾਂ ਨੇ ਸੱਠ ਸੱਤਰ ਕਿਲੋਮੀਟਰ ਦੇ ਰੇਂਜ ਦੇ ਵਿੱਚ ਜਾ ਕੇ ਗੱਡੀ ਨੂੰ ਖੜਾ ਦੇਣਾ ਹੁੰਦਾ ਵਾ। ਅੱਧਾ ਘੰਟਾ ਗੱਡੀ ਖੜਦੀ ਆ, ਟਾਇਰ ਠੰਡੇ ਹੁੰਦੇ ਆ, ਫਿਰ ਅੱਗੇ ਚੱਲਦੇ ਆ। ਜਾਂ ਸੱਠ ਸੱਤਰ ਅੱਸੀ ਕਿਲੋਮੀਟਰ ਦੀ ਰੇਂਜ ਦੇ ਵਿੱਚ ਜਾ ਕੇ ਉਹਨਾਂ ਦੀ ਡਿਸਟੈਂਸ ਜਿਹੜੀ ਦੂਰੀ ਆ ਖਤਮ ਹੋ ਜਾਂਦੀ ਆ, ਉੱਥੇ ਉਹਨਾਂ ਨੇ ਮਾਲ ਲੱਦਣਾ ਜਾਂ ਲਾਹੁਣਾ, ਉੱਥੇ ਕੰਮ ਕਰਦੇ ਆ। ਮੇਰੀ ਪਲੈਨਿੰਗ ਇਹ ਸੀ ਮੈਂ ਦੋ ਢਾਈ ਸੌ ਕਿਲੋਮੀਟਰ ਲਗਾਤਾਰ ਚੱਲਾਂ, ਇਸ ਕਰਕੇ ਮੈਂ ਰੇਡੀਅਲ ਟਾਇਰ ਪਵਾਏ ਆ ਤੇ ਹੈਵੀ ਪਵਾਏ ਆ, ਜ਼ਿਆਦਾ ਭਾਰ ਵੀ ਚੱਕ ਸਕਦੇ ਆ, ਥੋੜਾ ਭਾਰ ਤਾਂ ਚੱਕ ਹੀ ਸਕਦੇ ਆ। ਚਲੋ ਇਸ ਤੋਂ ਬਾਅਦ ਦੇ ਵਿੱਚ ਗੱਡੀਆਂ ਆਪਾਂ ਕਿਰਾਏ ਤੇ ਗੱਲ ਆ ਜਾਂਦੇ ਆ। ਹੁਣ ਕਿਰਾਏ ਦੇ ਵਿੱਚ ਇੱਕ ਬੰਦੇ, ਮੰਨ ਲਓ ਮੈਂ ਬਾਰਾਂ ਲੱਖ ਰੁਪਏ ਦੀ ਗੱਡੀ ਲੈ ਲਈ। ਹੁਣ ਜੇ ਆਪਾਂ ਸ਼ਹਿਰ ਦੇ ਵਿੱਚ ਆਖਾਂਗੇ, ਗੱਡੀਆਂ ਤਾਂ ਹੋਰ ਵੀ ਬਥੇਰੀਆਂ ਨੇ, ਸੌ ਗੱਡੀ ਜਗਰਾਉਂ ਦੇ ਵਿੱਚ ਹੈਗੀ ਆ। ਹੁਣ ਇੱਕ ਬੰਦਾ ਤਿੰਨ ਲੱਖ ਦੀ, ਚਾਰ ਲੱਖ ਦੀ ਗੱਡੀ ਲੈ ਕੇ ਆਇਆ ਹੋਇਆ ਵਾ, ਇੱਕ ਬੰਦੇ ਨੇ ਬਾਰਾਂ ਲੱਖ ਦੀ ਗੱਡੀ ਲਈ ਆ। ਹੁਣ ਜਿਹੜਾ ਬੰਦਾ ਵਪਾਰੀ ਆ ਰਿਹਾ ਵਾ ਜਾਂ ਜਿਹਨੇ ਗੱਡੀ ਤੋਂ ਕਿਰਾਇਆ ਲਵਾਉਣਾ ਵਾ, ਉੱਥੇ ਚਾਰ ਲੱਖ ਵਾਲੀ ਗੱਡੀ ਨੂੰ ਵੀ ਉਹੀ ਉਨੀ ਕੀਮਤ ਹੀ ਪਾਉਂਦਾ ਵਾ, ਬਾਰਾਂ ਲੱਖ ਵਾਲੀ ਗੱਡੀ ਨੂੰ ਵੀ ਉਹੀ ਕੀਮਤ ਪਾਉਂਦਾ ਵਾ। ਪਰ ਇੱਥੇ ਫਰਕ ਹੈਗਾ ਵਾ, ਜਿਹੜਾ ਹੈਗਾ ਕਸਟਮਰ ਜਾਂ ਗਾਹਕ ਸਮਝਦਾਰ, ਉਹਨੂੰ ਇਹ ਚੀਜ਼ ਦਾ ਪਤਾ ਹੁੰਦਾ ਸਾਡੀ ਗੱਡੀ ਲੰਮੇ ਦੂਰੀ ਤੇ ਸਾਡਾ ਸਮਾਨ ਜਾਣਾ ਵਾ, ਕਿਹੜੇ ਕਿਹੜੀ ਗੱਡੀ ਸਾਡੇ ਸਮਾਨ ਲਈ ਸੂਟੇਬਲ ਆ, ਵਧੀਆ ਗੱਡੀ ਹੈ। ਨਵੀਂ ਗੱਡੀ ਨੂੰ ਹਰੇਕ ਪਤਾ ਲੱਗ ਜਾਂਦਾ ਇਹ ਗੱਡੀ ਸਾਨੂੰ ਰਾਹ 'ਚ ਖਰਾਬ ਨਹੀਂ ਕਰੂਗੀ, ਕਾਗਜ਼ ਪੱਤਰਾਂ ਦੀ ਪੂਰੀ ਹੋਊਗੀ। ਜਿਹੜੀ ਗੱਡੀ ਹੈਗੀ ਤਿੰਨ ਚਾਰ ਲੱਖ ਰੁਪਏ ਦੀ, ਉਹਦੇ ਨਾਲ ਉਹਦਾ ਮੁਕਾਬਲਾ ਨਹੀਂ ਹੈਗਾ। ਪਰ ਜਦੋਂ ਤੁਸੀਂ ਤੁਹਾਨੂੰ ਭਾੜਾ ਮਿਲਣਾ ਵਾ ਜਾਂ ਤੁਹਾਨੂੰ ਕਿਰਾਇਆ ਮਿਲਣਾ ਵਾ, ਉਦੋਂ ਬੰਦਾ ਉਸ ਗੱਡੀ ਦੇ ਨਾਲ ਕੰਪੇਅਰ ਜ਼ਰੂਰ ਕਰਦਾ ਵਾ। ਲੈ ਕੇ ਉਹਨੇ ਨਵੀਂ ਗੱਡੀ ਜਾਣੀ ਹੁੰਦੀ ਆ, ਪਰ ਕਿਰਾਇਆ ਤੋੜਨ ਦੇ ਮਾਰੇ ਉਸ ਗੱਡੀ ਨਾਲ ਕੰਪੇਅਰ ਜ਼ਰੂਰ ਕਰਨਗੇ। ਫਿਰ ਜਿਹੜੀ ਇੱਕ ਚੀਜ਼ ਮੈਂ ਹੋਰ ਦੱਸਦਾ ਇੱਥੇ, ਜਦੋਂ ਬੰਦਾ ਕਿਰਾਏ ਤੇ ਜਾਂ ਲਾਉਂਦਾ ਗੱਡੀ ਜਾਂ ਜਾਂਦਾ ਵਾ, ਲੋਕ ਤੁਹਾਨੂੰ ਤੁਹਾਡੀ ਇਸ ਲਾਈਨ ਦੇ ਬੰਦੇ ਕਦੇ ਵੀ ਸਹੀ ਗਾਈਡ ਨਹੀਂ ਕਰਨਗੇ, ਸਹੀ ਰਾਏ ਨਹੀਂ ਦੇਣਗੇ ਤੁਹਾਨੂੰ। ਉਹਨਾਂ ਨੇ ਤੁਹਾਨੂੰ ਹਮੇਸ਼ਾ ਇਹੀ ਕੰਮ ਕਰਨਾ। ਯਾਰ ਮੈਨੂੰ ਵੀ ਇੱਕ ਬੰਦੇ ਨੇ, ਜਦੋਂ ਮੈਂ ਜਗਰਾਉਂ ਯੂਨੀਅਨ ਚ ਗਿਆ, ਮੇਰੇ ਯਾਦ ਆ, ਮੈਨੂੰ ਕਹਿੰਦਾ ਬਾਈ ਇੱਥੇ ਮੰਡੀ ਯੂਨੀਅਨ ਦੇ ਵਿੱਚ ਨਾ ਪਾਈ ਗੱਡੀ, ਐਵੇਂ ਫਸ ਜਾਏਗਾ, ਜ਼ਰੂਰੀ ਤੇ ਐਵੇਂ ਚਾਰ ਪੰਜ ਹਜ਼ਾਰ ਰੁਪਇਆ ਲਾਉਣਾ ਹੋਵੇ ਤੇ ਵਧੀਆ ਤਾਂ ਆਪਦੀ ਖੁੱਲੀ ਗੱਡੀ ਚਲਾਈ। ਮੈਂ ਕਿਹਾ ਠੀਕ ਆ ਜੀ। ਉਹੀ ਬੰਦਾ ਮੈਂ ਉੱਥੋਂ ਘੁੰਮ ਕੇ ਕਿਸੇ ਪਾਸੇ ਦੂਜੇ ਕੋਲੇ ਜਾ ਕੇ ਗੱਡੀ ਗੱਲ ਕਰਨ ਲੱਗ ਗਿਆ, ਕਹਿੰਦਾ ਜੇ ਇਹਦੀ ਗੱਡੀ ਯੂਨੀਅਨ ਦੇ ਵਿੱਚ ਪੈ ਗਈ, ਇਹਦਾ ਜਿੱਥੇ ਗੇੜਾ ਲਾਉਣ ਚ ਚਲਿਆ ਗਿਆ, ਮਾਂਜ ਕੇ ਧਰ ਦੂਗਾ ਆਪਾਂ ਨੂੰ, ਕਿਉਂਕਿ ਗੱਡੀ ਲੰਮੀ ਹੈ, ਦਸ ਫੁੱਟ ਲੰਮੀ ਚ ਗੱਡੀ ਹੈ, ਛੇ ਫੁੱਟ ਵਾਢੀ ਚੌੜੀ ਹੈ ਇਹਦੀ, ਤੇ ਆਪਾਂ ਨੂੰ ਛੋਟੀਆਂ ਗੱਡੀਆਂ ਨੂੰ ਭਾੜਾ ਕਿੱਥੋਂ ਮਿਲ ਜੂਗਾ? ਇਸ ਕਰਕੇ ਇਹਨੂੰ ਸਹੀ ਗਾਈਡ ਕਰੋ ਹੀ ਨਾ। ਇਹ ਬੰਦੇ ਦੀ ਬੰਦਿਆਂ ਦੀ ਸੋਚ ਆ, ਮੈਂ ਇਹ ਕੰਨੀ ਸੁਣੀ ਹੋਈ ਗੱਲ ਤੁਹਾਨੂੰ ਦੱਸ ਰਿਹਾ ਵਾਂ। ਫਿਰ ਤੁਹਾਨੂੰ ਭਾੜਾ ਜਿਹੜਾ ਮਿਲਣਾ ਵਾ, ਕਿਰਾਇਆ ਮਿਲਣਾ ਵਾ, ਟੋਟਲੀ ਮੋਸਟਲੀ ਕਿਰਾਇਆ ਤੁਹਾਡੀ ਆਪ ਦੀ ਮਿਹਨਤ ਤੇ ਮਿਲਣਾ ਵਾ। ਤੁਹਾਨੂੰ ਕਿਸੇ ਨੇ ਵੀ, ਹੋ ਸਕਦਾ ਇੱਕ ਅੱਧਾ ਬੰਦਾ ਕੋਈ ਮਿੱਤਰ ਪਿਆਰਾ ਮਿਲ ਜਾਵੇ ਜਿਹੜਾ ਤੁਹਾਨੂੰ ਕਿਰਾਇਆ ਦੇ ਦੇਵੇ, ਨੱਬੇ ਪਰਸੈਂਟ ਤੁਹਾਨੂੰ ਕਿਸੇ ਨੇ, ਲੋਕਾਂ ਨੇ ਤੁਹਾਡੇ ਤੋਂ ਕਿਰਾਇਆ ਖੋਹਣ ਦੀ ਕੋਸ਼ਿਸ਼ ਕਰਨੀ ਆ, ਤੁਹਾਡੇ ਦਾ ਤੁਹਾਡੀਆਂ ਜੜ੍ਹਾਂ ਵੱਢਣ ਦੀ ਕੋਸ਼ਿਸ਼ ਕਰਨੀ ਆ। ਇਹ ਚਾਹੇ ਤੁਹਾਡਾ ਕਿੰਨਾ ਵੀ ਮਿੱਤਰ ਪਿਆਰਾ ਹੋਵੇ ਆਪਦਾ। ਇਹ ਗੱਲ ਸੱਚ ਆ, ਪਰ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਇੱਕ ਦੋ ਬੰਦੇ ਹੁੰਦੇ ਆ, ਮੇਰੇ ਨਾਲ ਵੀ ਇੱਕ ਦੋ ਬੰਦੇ ਮੇਰੇ ਮਿੱਤਰ ਪਿਆਰੇ ਜੁੜੇ ਆ ਜਿਨ੍ਹਾਂ ਨੇ ਮੈਨੂੰ ਸਹੀ ਗਾਈਡ ਕੀਤਾ ਵਾ ਤੇ ਮੇਰੇ ਤੋਂ ਮੇਰੇ ਉਹਨਾਂ ਨੇ ਇਸ ਲਾਈਨ ਦੇ ਵਿੱਚ ਮੇਰੇ ਪੈਰ ਲਵਾਉਣ ਦੀ, ਗੇੜੇ ਦਵਾਉਣ ਦੀ ਦੀ ਕਾਫੀ ਮਿਹਨਤ ਕਰੀ ਹੈ ਮੇਰੇ ਲਈ, ਮੇਰੇ ਲਈ ਉਹਨਾਂ ਨੇ ਜ਼ਿੰਮੇਵਾਰੀ ਵੀ ਚੱਕੀ ਆ। ਚਲੋ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਵਾਂ। ਇੱਥੇ ਫਿਰ ਉਹ ਤੋਂ ਬਾਅਦ ਦੇ ਵਿੱਚ ਚਲੋ ਬੰਦਾ, ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਇਸ ਚੀਜ਼ ਤੋਂ ਬੰਦਾ ਗੱਡੀ ਚਲਾਉਂਦਾ ਵਾ, ਜਦੋਂ ਚੱਲਦਾ ਵਾ, ਜਿਵੇਂ ਆਲੂਆਂ ਦਾ ਸੀਜ਼ਨ ਆ ਉਹ ਨਹੀਂ ਗਿਆ, ਹੋਰ ਵੀ ਅੱਗੇ ਸੀਜ਼ਨ ਚੱਲਦੇ, ਜਿਵੇਂ ਮਤੀਰੀਆਂ ਦਾ ਸੀਜ਼ਨ ਚੱਲ ਪਿਆ, ਬੀਜ ਦਾ ਸੀਜ਼ਨ ਚੱਲ ਪਿਆ, ਗੇੜੇ ਮਿਲਦੇ ਨੇ। ਪਰ ਤੁਹਾਡੇ ਕੋਲੇ ਤੁਹਾਡੀ ਜੇ ਤੁਸੀਂ ਲੋਨ ਤੇ ਗੱਡੀ ਲਈ ਆ, ਲੱਖ ਰੁਪਈਆ ਲਗਭਗ ਇਦਾਂ ਦਾ ਹੋਣਾ ਚਾਹੀਦਾ ਵਾ ਜਿਹੜਾ ਤੁਸੀਂ ਆਪਦੇ ਪੱਲਿਓਂ ਵੀ ਕਿਸ਼ਤ ਭਰ ਸਕੋ, ਤੁਹਾਡੇ ਕੋਲੇ ਸੇਫ ਹੋਣਾ ਚਾਹੀਦਾ ਵਾ, ਫੇਰ ਤੁਸੀਂ ਇਸ ਗੱਡੀ ਲਈ ਕਾਮਯਾਬ ਹੈਗੇ ਹੋ। ਨਹੀਂ ਅਦਰਵਾਈਜ਼ ਤੁਸੀਂ ਇਸ ਦੇ ਵਿੱਚ ਔਖੇ ਹੋਵੋਗੇ। ਤੇ ਜੇ ਕਿਸੇ ਮੇਰੇ ਵੀਰ ਨੇ ਗੱਡੀ ਲੈਣੀ ਆ, ਕਮ ਸੇ ਕਮ ਥੋੜੀ ਜਿਹੀ ਤਕਲੀਫ ਕੱਟ ਕੇ ਗੱਡੀ ਲੈ ਲਿਓ, ਕਮ ਸੇ ਕਮ ਪੰਜ ਚਾਰ ਲੱਖ ਰੁਪਏ ਡਾਊਨ ਪੇਮੈਂਟ ਕਰਕੇ ਲਿਓ। ਇਹ ਨਾ ਹੋਵੇ ਗੱਡੀ ਤੁਸੀਂ ਲੱਖ ਰੁਪਏ ਦੇ ਕੇ ਲੈ ਲਓ। ਲੱਖ ਰੁਪਏ ਦੇ ਕੇ ਜੇ ਤੁਸੀਂ ਗੱਡੀ ਖਰੀਦਦੇ ਹੋ, ਜ਼ਿਆਦਾ ਤੁਹਾਡੇ ਕੋਲ ਦਸ ਸਾਲ ਦਾ ਪਿਛਲਾ ਐਕਸਪੀਰੀਅੰਸ ਹੋਣਾ ਚਾਹੀਦਾ, ਤੁਹਾਡੇ ਕੋਲ ਰੈਗੂਲਰ ਗੱਡੀ ਚੱਲਦੀ ਹੋਣੀ ਚਾਹੀਦੀ ਹੈ, ਤੁਹਾਨੂੰ ਇੰਨਾ ਭਰੋਸਾ ਹੋਣਾ ਚਾਹੀਦਾ ਕਿ ਅਸੀਂ ਮਹੀਨੇ ਦੀ ਪੱਚੀ ਹਜ਼ਾਰ ਰੁਪਏ ਕਿਸ਼ਤ ਮੋੜ ਦਿਆਂਗੇ, ਤੀਹ ਹਜ਼ਾਰ ਰੁਪਇਆ, ਫਿਰ ਤੁਸੀਂ ਵੱਡੀ ਕਿਸ਼ਤ ਕਰ ਸਕਦੇ ਹੋ। ਜੇ ਕਿਸੇ ਵੀਰ ਨੇ ਫਸਟ ਟਾਈਮ ਪਹਿਲੀ ਵਾਰੀ ਗੱਡੀ ਲੈਣੀ ਆ ਤਾਂ ਪੂਰੇ ਪੱਕੇ ਪੈਰੀ ਲਿਓ। ਤੇ ਹੋਰ ਕਾਫੀ ਇਹੋ ਜਿਹੀਆਂ ਜਾਣਕਾਰੀਆਂ ਨੇ, ਜਿਵੇਂ ਮੈਂ ਮੇਰੇ ਦਾਦਾ ਵਾਲਿਆਂ ਤੋਂ ਗੱਡੀ ਲਈ ਆ, ਲੁਧਿਆਣਾ ਦਾਦਾ ਕੰਪਨੀ ਆ, ਜਗਰਾਉਂ ਵੀ ਆ, ਮੋਗੇ ਵੀ ਇਹਨਾਂ ਦੀ, ਪਰ ਮੇਰਾ ਇਹਨਾਂ ਤੋਂ ਗੱਡੀ ਲੈਣ ਦਾ ਜਿਹੜਾ ਐਕਸਪੀਰੀਅੰਸ ਰਿਹਾ ਵਾ ਬਹੁਤ ਮਾੜਾ ਰਿਹਾ ਵਾ। ਇਹਨਾਂ ਨੇ ਜੋ ਮੇਰੇ ਨਾਲ ਕਮਿਟਮੈਂਟ ਕੀਤੀ ਸੀਗੀ, ਜੋ ਮੇਰੇ ਨਾਲ ਗੱਲਾਂ ਕੀਤੀਆਂ ਸੀ, ਕਿਸੇ ਤੇ ਇਹ ਖਰੇ ਨਹੀਂ ਉਤਰੇ। ਲਗਭਗ ਦੋ ਮਹੀਨੇ ਹਲੇ ਤੱਕ ਗੱਡੀ ਲਈ ਨੂੰ ਹੋ ਗਏ, ਹਲੇ ਤੱਕ ਮੇਰੀ ਗੱਡੀ ਦੀ ਆਰਸੀ ਆਨਲਾਈਨ ਰਜਿਸਟਰਡ ਉਹਦੀ ਰਜਿਸਟ੍ਰੇਸ਼ਨ ਨਹੀਂ ਹੋਈ ਹਲੇ ਤੱਕ। ਇਹ ਇਹਨਾਂ ਦਾ ਨਲਾਇਕ ਪੱਖ ਆ ਇਹ, ਤੇ ਇਹਨਾਂ ਦਾ ਕੋਈ ਕਿਸੇ ਨੂੰ ਡਿਸਕਾਊਂਟ ਨਹੀਂ ਦਿੰਦੇ, ਇਹ ਕਿਸੇ ਨੂੰ ਕੋਈ ਕੁਝ ਨਹੀਂ ਦਿੰਦੇ ਇਹ। ਜੀਐਸਟੀ ਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਇਹਦੇ ਵਿੱਚ ਮੇਰੀ ਲਾਜ਼ਮੀ ਸਮਝਦਾ ਵਾਂ। ਜਦੋਂ ਮੈਂ ਇਹ ਗੱਡੀ ਬੁੱਕ ਕੀਤੀ ਸੀ ਉਦੋਂ ਗੱਡੀ ਮੈਨੂੰ ਇਹ ਅਠਾਈ ਪਰਸੈਂਟ ਜੀਐਸਟੀ ਤੇ ਮਿਲਦੀ ਸੀ। ਇਹਦੇ ਵਿੱਚ ਵਿੱਚ ਗੱਡੀ ਲੈਣ ਦੀ ਪਲੈਨਿੰਗ ਦੇ ਵਿੱਚ ਵਿੱਚ ਮੇਰੀ ਮਾਤਾ ਦੇ ਸੱਟ ਵੱਜ ਗਈ ਸੀ, ਮੈਨੂੰ ਦਸ ਦਿਨ ਲਈ ਉਹਨਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਉਣਾ ਪੈ ਗਿਆ। ਮੈਂ ਇਹ ਗੱਡੀ ਲੈਣ ਦੇ ਵਿੱਚ ਇੱਕ ਮਹੀਨਾ ਡਿਲੇ ਹੋ ਗਿਆ। ਉਸ ਇੱਕ ਮਹੀਨਾ ਡਿਲੇ ਹੋਣ ਦੇ ਨਾਲ, ਇੱਕ ਮਹੀਨਾ ਲੇਟ ਹੋਣ ਦੇ ਨਾਲ ਇਹ ਗੱਡੀ ਦਾ ਮੈਨੂੰ ਪਤਾ ਲੱਗ ਗਿਆ, ਖਬਰ ਮਿਲ ਗਈ ਕਿ ਅਠਾਈ ਪਰਸੈਂਟ ਜੀਐਸਟੀ ਤੋਂ ਅਠਾਰਾਂ ਪਰਸੈਂਟ ਜੀਐਸਟੀ ਹੋ ਗਈ। ਉਹਦੇ ਨਾਲ ਲਗਭਗ ਮੇਰਾ ਲੱਖ ਰੁਪਏ ਦਾ ਫਾਇਦਾ ਮੈਨੂੰ ਹੋ ਗਿਆ। ਕਈ ਵਾਰ ਕਈ ਗੱਲਾਂ ਚੰਗੇ ਲਈ ਹੋ ਜਾਂਦੀਆਂ ਨੇ, ਆਪਾਂ ਨੂੰ ਉਸ ਸਮੇਂ ਦਾ ਪਤਾ ਨਹੀਂ ਲੱਗਦਾ, ਪਰ ਮੇਰਾ ਇਹ ਗੱਡੀ ਦਾ ਐਕਸਪੀਰੀਅੰਸ ਸੀਗਾ, ਇਸ ਕਰਕੇ ਮੈਂ ਬਹੁਤੀ ਵੀਡੀਓ ਨਹੀਂ ਹੋਰ ਪਾ ਸਕਿਆ। ਮੈਂ ਹੁਣ ਰੈਗੂਲਰ ਕੰਟੀਨਿਊ ਵੀਡੀਓਜ਼ ਰੱਖੂੰਗਾ ਮੇਰੀਆਂ। ਇਹ ਤੋਂ ਬਾਅਦ ਵਿੱਚ ਜਿਹੜੀ ਮੈਂ ਵੀਡੀਓ ਕਰ ਰਿਹਾ ਵਾਂ ਬਹੁਤ ਵਧੀਆ, ਉਹ ਇੱਕ ਬਹੁਤ ਖਾਸ ਵਿਸ਼ੇ ਤੇ ਆ ਰਹੀ ਆ, ਬਹੁਤ ਜ਼ਬਰਦਸਤ ਸਟੋਰੀ ਆ। ਉਹ ਸਟੋਰੀ ਦੇ ਵਿੱਚ ਮੈਂ ਦੱਸੂੰਗਾ ਬੰਦਾ ਬਿਲਕੁਲ ਬੰਦੇ ਜ਼ੀਰੋ ਤੋਂ ਪੂਰੇ ਅਰਸ਼ਾਂ ਤੱਕ ਜਾਂਦੇ ਆ, ਫਿਰ ਅਰਸ਼ਾਂ ਤੋਂ ਜ਼ੀਰੋ ਤੱਕ ਆਉਂਦੇ ਆ। ਉਹ ਸਟੋਰੀ ਤੁਹਾਨੂੰ ਬਹੁਤ ਵਧੀਆ ਸਿੱਖਿਆ ਦੇਣ ਵਾਲੀ ਆ, ਉਹ ਵੀ ਬਾਅਦ 'ਚ ਜ਼ਰੂਰ ਦੇਖਿਓ। ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਮੇਰੇ ਚੈਨਲ ਦੇ ਸਬਸਕ੍ਰਾਈਬ ਜਿਹੜੇ ਘਟ ਗਏ, ਵਧੇ ਨਹੀਂ, ਕਿਉਂਕਿ ਮੇਰੇ ਤੋਂ ਕੋਈ ਵੀਡੀਓ ਨਹੀਂ ਪਈ। ਤੇ ਜੇ ਕੋਈ ਹੋਰ ਸਵਾਲ ਹੋਵੇ ਮੇਰੇ ਨਾਲ ਫੋਨ ਤੇ ਵੀ ਐਨੀ ਟਾਈਮ ਕਦੇ ਵੀ ਤੁਸੀਂ ਗੱਲ ਕਰ ਸਕਦੇ ਹੋ। ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਕਿ ਲੋਕਾਂ ਨੂੰ ਪਤਾ ਲੱਗ ਸਕੇ ਆਪਾਂ ਇਸ ਕੰਮ ਬਾਰੇ ਵੀ ਥੋੜੀ ਜਾਣਕਾਰੀ ਰੱਖਦੇ ਹਾਂ। ਧੰਨਵਾਦ ਜੀ।